ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ ਵੀਰ ਹਰਾਂ ਦਾ। ਕੋਹਾਨਾ ਭੂਰਾ, ਭੂਰਾ ਕੋਨਾ ਤੇ ਸੱਜਣੋ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ।
ਭੂਰਾ ਕੋਨਾ,
ਤੇ ਨੰਬਰ ਵੀਰ ਹਰਾਂ ਦਾ ਮੈਂ ਸਕਰੀਨ ਤੇ ਲਾਉਂਗਾ। ਘਰੇਲੂ ਪਰਿਵਾਰ ਕੋਲੇ ਅੱਜ ਦੋ ਝੋਟੀਆਂ ਜਿਹੜੀਆਂ ਫੋਰ ਸੇਲ ਵਿਕਾਊ ਆ ਸੱਜਣੋ। ਇੱਕ ਬਿਲਕੁਲ ਤਾਜ਼ੀ ਸੂਈ ਮੋਹਰਾ ਦੀ, ਬਿਲਕੁਲ ਹੀ ਤਾਜ਼ੀ, ਤੇ ਇੱਕ ਸੱਜਣੋ ਹਜੇ ਥੋੜਾ ਜਿਹਾ ਸਮਾਂ ਸੂਣ ਦੇ ਵਿੱਚ ਬਾਕੀ ਪਿਆ। ਕਿੰਨਾ ਟਾਈਮ ਰਹਿੰਦਾ, ਕਿਹੜਾ ਸੂਆ ਸੂੰਦੀ, ਸਾਰੀ ਗੱਲਬਾਤ ਮਾਲਕ ਨਾਲ ਕਰ ਲਾਂਗੇ। ਕੋਈ ਵੀ ਸੱਜਣੋ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਵੀਰ ਹਰਾਂ ਤੋਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉੱਚੀ ਬੋਲਿਓ ਬਈ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਪਿੰਡ ਕੀ ਦੱਸਿਆ ਸੀ ਤੂੰ?
ਪਿੰਡ ਭੂਰਾ ਕੋਨਾ,
ਭੂਰਾ ਕੋਨਾ। ਵੀਰੇ ਤੂੰ ਆ ਜਾ ਇੱਧਰ ਨੂੰ। ਠੀਕ ਆ। ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ।
ਜ਼ਿਲ੍ਹੇ ਤਰਨਤਾਰਨ ਸਾਹਿਬ।
ਤੇ ਵੀਰੇ ਦੂਜਾ ਮੋਬਾਈਲ ਨੰਬਰ ਕਿਹੜਾ ਆਪਣਾ?
ਮੋਬਾਈਲ ਨੰਬਰ ਬਾਹਠ ਅੱਠ ਤੇਤੀ ਤੇ ਬੱਤੀ ਛੇ ਦਸ।
ਬਾਹਠ ਅੱਠ ਤੇਤੀ ਬੱਤੀ ਛੇ ਦਸ।
ਬੱਤੀ ਛੇ ਦਸ।
ਇਹਦੇ ਤੇ ਕੋਈ ਵੀ ਗੱਲਬਾਤ ਕਰੇ ਸੱਜਣੋ, ਬਾਕੀ ਸਕਰੀਨ ਤੇ ਚੱਲਦਾ ਰਹੂਗਾ।
ਹਾਂਜੀ
ਤੇ ਵੀਰੇ ਆਪਣੇ ਪਸ਼ੂ ਘਰ ਦੇ ਹੀ ਆ ਨਾ?
ਹਾਂਜੀ, ਘਰ ਦੇ।
ਆਹ ਝੋਟੀ ਜਿਹੜੀ ਆਪਣੀ ਤਾਜੀ ਸੂਈ, ਕਿਹੜਾ ਸੂਆ ਸੂਪੀ?
ਇਹ ਦੂਜਾ ਸੂਆ ਸੂਈ।
ਦੂਜਾ ਸੂਆ ਸੂਪੀ।
ਹਾਂਜੀ।
ਪਲੂਨ ਨੇ ਕਿੰਨਾ ਕੁ ਦੁੱਧ ਚੋਇਆ ਆਪਾਂ ਘਰੇ?
ਇਹਨੇ ਪਿੱਛੇ ਗਿਆਰਾਂ ਬਾਰਾਂ ਲੀਟਰ ਦਿੱਤਾ।
ਗਿਆਰਾਂ ਬਾਰਾਂ ਕਿਲੋ ਕਰਮਾਂ ਵਾਲੀ ਦੁੱਧ ਪਲੂਨ ਦੇ ਗਈ
ਹਾਂ, ਸਾਬੀ। ਹਾਂਜੀ, ਸਾਬੀ ਵੰਡ ਪਾਇਆ।
ਨਾਰਮਲ ਸੇਵਾ ਤੇ।
ਨੋਰਮਲ ਸੇਵਾ।
ਠੀਕ ਆ।
ਹਾਂਜੀ।
ਤੇ ਵੀਰੇ ਇਹ ਹੁਣ ਕਦੋਂ ਦੀ ਸੂਈ ਆ?
ਇਹਨੂੰ ਅੱਜ ਤੀਜਾ ਦਿਨ ਆ, ਪਰਸੋਂ ਦੀ ਸੂਈ।
ਤੀਜਾ ਦਿਨ, ਤੀਜਾ ਦਿਨ ਪਰਸੋਂ ਦੀ ਸੂਈ ਆ।
ਹਾਂਜੀ।
ਤੇ ਹੁਣ ਕਿੰਨਾ ਕੁ ਬੋਲਾ ਮੇਰੇ ਭਰਾ ਨੇ ਇਹਦੇ ਥੱਲੋਂ ਜਿਹੜਾ?
ਬੋਲਾ ਇਹਦੇ ਥੱਲੇ ਜੇ ਅੱਠ ਨੌ ਲੀਟਰ ਆਇਆ ਟਾਈਮ।
ਅੱਠ ਨੌ। ਤੇ ਬੱਚਾ ਕੀ ਦੇਗੀ ਵੀਰੇ?
ਬੱਚਾ ਕੱਟੀ।
ਕੱਟੀ ਦੇਗੀ ਇਹ ਹੈ।
ਹਾਂਜੀ ਹਾਂਜੀ।
ਤੇ ਕੱਟੀ ਟੀਕੇ ਦੀ ਕਿ ਮਾਲੀ ਦੀ?
ਟੀਕੇ ਦੀ।
ਟੀਕੇ ਦੀ।
ਹਾਂਜੀ।
ਟੀਕੇ ਦਾ ਕੋਈ ਨਾਂ ਨੂੰ ਪਤਾ ਕਿ ਨਹੀਂ?
ਇਹ ਮੋਹਰਾ ਦਾ ਹੀ ਆ।
ਮੋਹਰਾ ਦਾ ਹੀ ਆ।
ਹਾਂਜੀ।
ਠੀਕ ਆ ਸ਼ਾਹ ਜੀ, ਠੀਕ ਆ। ਤੇ ਜੇਰ ਜੂਰ ਓਕੇ ਪੈ ਗਈ ਵੀਰੇ?
ਜੇ ਰੋਕੇ।
ਲਿਆ ਇਹਨੂੰ ਤੋਰ ਕਰਾ ਵੀਰੇ, ਕੱਢੀ ਮਾਰ ਨੂੰ ਮਰ। ਤੇ ਭਰਾ ਜੀ ਚੋਣ ਨੂੰ ਜਿਵੇਂ ਮਾੜਾ ਜਿਹਾ ਥਣ ਲੰਮਾ ਪੋਲੀ ਆ ਨਾ ਜਮਾ,
ਪੋਲੀ। ਹਾਂ, ਆਮ ਮੱਝਾਂ ਵਾਂਗੂ ਚੋਈਦੀ ਵੀ ਜਿਸ ਤਰ੍ਹਾਂ ਨਾਰਮਲ।
ਤੇ ਜੇ ਆਪਾਂ ਬੱਚਾ ਲਾ ਕੇ ਧਾਰਾਂ ਵਿਖਾ ਦਈਏ, ਵਿਖਾ ਦਈਏ ਬਾਈ ਚੋ ਲੈਂਦਾ
ਹਾਂ ਹਾਂ।
ਥੋੜਾ ਜਿਹਾ ਅਗਲੇ ਨੂੰ ਨਾ ਸੱਜਣ ਵੀਰੇ ਖਰੀਦਣਾ ਸੌਖਾ ਹੋ ਜਾਂਦਾ ਪਸ਼ੂ ਹਨਾ। ਸੱਜਣੋ ਲੇਵਾ ਭਾਂਡਾ ਚੈੱਕ ਕਰਿਓ ਝੋਟੀ ਦਾ, ਵਾਕਈ ਬਾਈ ਹਰਾਂ ਦੀ ਗੱਲ ਵਾਂਗੂ ਨਾ ਕਰਮ ਵਾਲੀ ਨੇ ਦੁੱਧ ਦਿੱਤਾ ਹੋਊਗਾ। ਵੇਖੋ ਸਿੰਗ ਬਹੁਤ ਕੰਮ ਦਾ, ਪਤਲੀ ਚਮੜੀ ਦੀ ਜਮਾਂ ਹੀ। ਤੇ ਬਾਕੀ ਚੋਣ ਮੈਂ ਤੁਹਾਡੇ ਸਾਹਮਣੇ ਪੁੱਛਤਾ ਵੀਰੇ, ਕਮਾਲਾ।
ਮੋੜ ਲਾ।
ਵੇਖੋ ਬਾਡੀ ਸਟਰਕਚਰ ਮੈਂ ਦਾ ਸੱਜਣੋ ਚੰਗਾ ਤੇ ਚੰਗੇ ਦੁੱਧ ਵਾਲਾ। ਜੇ ਤੁਸੀਂ ਮੰਨ ਲਓ ਵੀ ਚੰਗੀ ਸਾਂਭ ਕੀਤੀ ਨਾ, ਤੇ ਮੇਰਾ ਮੰਨਣਾ ਵੀ ਮੈਂ ਚੰਗਾ ਦੁੱਧ ਪਾਊਗੀ, ਕਿਉਂਕਿ ਤੇਰਾਂ ਚੌਦਾਂ ਲੀਟਰ ਸੱਜਣੋ ਮੈਂ ਵੀਰ ਕਹਿੰਦਾ ਦੁੱਧ ਬੰਨਦੇ ਵੀਰੇ ਉੱਥੇ ਹੀ।
ਇਹ ਦਊਗੀ ਤੇਰਾਂ ਚੌਦਾਂ ਲੀਟਰ ਮੈਂ ਦੁੱਧ ਕੋਈ। ਉੱਥੇ ਅੰਦਰ
ਵੇਖੋ, ਤੇ ਆਹ ਕੱਟੀ ਦੇ ਨਾੜੂਆ ਨਾਲ ਆ। ਇਸ ਕੱਟੀ ਨੂੰ ਸੱਜਣੋ ਜਨਮ ਦਿੱਤਾ ਕਰਮ ਵਾਲੀ ਨੇ, ਬਾਈ ਕੱਲ ਦੀ ਵੀ ਸੂਈ ਕਹਿ ਸਕਦੇ, ਕਿਉਂਕਿ ਗਿੱਲਾ ਨਾੜੂਆ ਹਜੇ।
ਕੱਚਾ ਨਾੜੂ ਆ ਜੀ।
ਤੇ ਓਕੇ ਰਿਪੋਰਟ ਝੋਟੀ ਆ ਸੱਜਣੋ, ਲੇਵੇ ਭਾਂਡੇ ਦੀ ਬਹੁਤ ਚੰਗੀ ਆ। ਤੇ ਬਾਕੀ ਤੁਸੀਂ ਤਸੱਲੀ ਕਰ ਲੈਣੀ ਆ। ਵੇਖੋ, ਬਸ ਇਹੀ ਆ ਵੀਰੇ, ਚੋਣ ਚ ਨਾ ਸਖਤ ਹੋਵੇ।
ਇਹਦੀ ਡਿਟੇਲ ਕਰ ਇਹਦੀ।
ਨਹੀਂ, ਇਹਦੀ ਵੀ ਦੱਸ ਦੇ, ਇਹਦੀ ਤਾਂ ਕਲੀਅਰ ਕਰ ਲਈਏ ਨਾ ਆਪਾਂ ਵੀ ਚੋਣ ਚ ਸਖਤ ਤਾਂ ਨਹੀਂ ਨਾ ਮੇਰਾ ਭਰਾ, ਇਹ ਨਾ ਹੋਵੇ ਦੂਰੋਂ ਕੋਈ ਭੈਣ ਭਰਾ ਆ ਜੇ,
ਹਾਂਜੀ ਹਾਂਜੀ। ਨਾ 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 ਨਾ। ਨਹੀਂ ਨਹੀਂ,
ਜਿਹੜਾ ਆਵੇ ਖੁਸ਼ ਹੋ ਕੇ ਜਾਵੇ। ਚੰਗਾ ਓਕੇ ਰਿਪੋਰਟ ਹੀ ਰਹੂਗਾ।
ਵਧੀਆ ਚਵਾ ਚੂ। ਹਾਂਜੀ।
ਤੇ ਵੀਰੇ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਜੀ ਪਚਾਨਵੇਂ ਕਰਦੇ ਮੁੱਲ ਆਪਾਂ।
ਇਹਦਾ ਮੁੱਲ ਜਿਹੜਾ ਆਪਾਂ ਕਰਦੇ ਪਚਾਨਵੇਂ ਹਜ਼ਾਰ।
ਪਚਾਨਵੇਂ ਆ,
ਥੋੜਾ ਮੰਦਾ ਮੁੰਦਾ ਆ ਗਿਆ, ਕੋਈ ਜਾਇਜ਼ ਜੀ ਕਿੰਨੇ ਦੀ ਦੇ ਦਈਏ?
ਨੱਬੇ ਦੀ ਦੇ ਦਾਂਗੇ ਮੁੱਲ।
ਉਹਦੇ ਚੋਂ ਕੋਈ ਪਿਆਰ ਮੁਹੱਬਤ ਕਰ ਦਿਆਂਗੇ ਨੱਬੇ ਚੋਂ?
ਉਹ ਕੋਈ ਸੌ ਦੋ ਸੌ ਦੀ ਕਰ ਦਾਂਗੇ
ਮਾੜੀ ਜੀ ਬਈ ਗਾਂਹ ਨੂੰ ਕਰਦੀ। ਲਓ ਵੀ ਸੱਜਣੋ, ਦੂਜਾ ਸੂਆ ਝੋਟੀ ਮਗਰ ਕੱਟੀ, ਨੱਬੇ ਚੋਂ ਪਿਆਰ ਮੁਹੱਬਤ ਆ।
ਐਨ ਕਰ।
ਵੇਖੋ ਹੁਣ ਤੁਸੀਂ ਕਿੰਨਾ ਕਰਾ ਸਕਦੇ ਆ ਵੀਰ ਤੋਂ। ਤੇ ਦੁੱਧ ਯਾਰ ਚੰਗਾ ਪਾਊਗੀ ਝੋਟੀ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਕੋਕਾ ਪੀਸ ਆ, ਟੌਪ ਦੀ ਝੋਟੀ ਵਿਖਾ ਦੀ ਤੁਹਾਨੂੰ ਪੂਰੇ ਪਿੰਡ। ਤੇ ਵੀਰੇ ਆ ਨੀਲੀ ਰਾਵੀ ਦੀ ਮਹਿ ਦੀ ਕੀ ਡਿਟੇਲ, ਕਿਹੜਾ ਸੂਆ ਸੁੰਦੀ ਆ?
ਇਹ ਵਰਗੀ ਤੀਜਾ ਸੂਆ ਸੂਣੀ ਘਰ ਦੀ ਆ।
ਤੇ ਜਾਂ ਘਰੇ ਹੀ ਆਪਣੇ ਦੋ ਸੂਏ?
ਆਵੇ ਇੱਕ ਕੱਟੀ ਇਹਦੀ ਆ ਬੱਜੀ ਪਿਛਲੇ ਸੂਏ, ਦੂਜੇ ਸੂਏ ਦੀ ਆ ਵਾ, ਤੇ ਪਹਿਲੇ ਦੀ ਉਹ ਅੰਦਰ ਬੱਜੀ, ਉਹ ਵੀ ਨੀਲੀ ਦੀ।
ਅੱਛਾ, ਆ ਕੱਟੀ ਇਸੇ ਦੀ ਆ, ਠੀਕ ਆ। ਅੰਦਰ ਵੱਜੀ ਨੀਲੀ ਦੀ, ਠੀਕ ਆ।
ਹਾਂਜੀ, ਤੇ ਹੁਣ ਤੀਜਾ ਸੂਆ ਵਾ।
ਤੇ ਤੇ ਦੂਜੇ ਸੂਏ ਨੇ ਕਿੰਨਾ ਕੁ ਦੁੱਧ ਦਿੱਤਾ ਭਰਾ ਜੀ?
ਇਹਨੇ ਵੀ ਦਸ ਤੋਂ ਉੱਤੇ ਹੀ ਦਿੱਤਾ ਪਲਾ।
ਦਸ ਤੋਂ ਉੱਪਰ ਉੱਪਰ ਦੁੱਧ ਦੇਗੀ।
ਹਾਂਜੀ,
ਤੇ ਹੁਣ ਵੀਰੇ ਇਹ ਟਾਈਮ ਕਿੰਨਾ ਰਹਿ ਗਿਆ ਇਹਦਾ ਸੂਣ ਚ?
ਟਾਈਮ ਇਹਦਾ ਡੇਢ ਮਹੀਨਾ ਰਹਿੰਦਾ।
ਹਜੇ ਇਹਦਾ ਡੇਢ ਮਹੀਨਾ ਸੂਣ ਚ ਬਾਕੀ ਆ ਤੇ ਕੱਚੀ ਆ ਹਜੇ, ਹੈਨਾ?
ਹਾਂਜੀ, ਕੱਚੀ ਆ।
ਤੇ ਵੀਰੇ ਜਿਵੇਂ ਡੇਢ ਮਹੀਨੇ ਦੀ ਕੱਚੀ ਆ, ਥਣਾ ਥੁਣਾ ਲਓ ਭਾਰ ਪੂਰਾ ਲਓ ਤਾਂ ਬੇਫਿਕਰੀ ਆ ਨਾ, ਵੀ ਕੋਈ ਭੈਣ ਭਰਾ ਲੈ ਜੇ ਤੇ ਲਾਮਾ ਨਾ ਆਵੇ।
ਨਾ ਨਾ ਨਾ, ਬੇਫਿਕਰ। ਨਹੀਂ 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 ਨਹੀਂ, ਲਾਮੇ ਵਾਲੀ ਗੱਲ ਹੀ।
ਬਾਈ ਜੀ ਲਿਆਇਓ ਕੱਢ ਕੇ ਬਾਹਰ ਇਹਨੂੰ। ਲਓ ਵੀ ਸੱਜਣੋ, ਘਰੇਲੂ ਘਰੇ ਆ, ਬਾਕੀ ਥਣਾ ਦੀ ਤੇ ਭਾਰ ਵੱਲੋਂ ਓਕੇ ਰਿਪੋਰਟ ਰਹੂਗੀ, ਕੋਈ ਐ ਨਹੀਂ ਹੈਗਾ, ਕਿਉਂਕਿ ਬਾਈ ਹਰਾਂ ਦੀ ਘਰੇ ਸੱਜਣੋ ਦੋ ਸੂਏ ਇਹਦਾ ਦੁੱਧ ਪੀਤਾ ਹੋਇਆ। ਦੇਖੋ, ਚੱਲ ਪੁੱਤ ਚੱਲ, ਥੋੜੀ ਸੱਜਣੋ ਕੈਮਰੇ ਤੋਂ ਡਰਦੀ ਆ। ਤੇ ਬਾਕੀ
ਮਾਲ ਆ ਵੀ ਭਾਵੇਂ ਵਿਖਾ ਦੇ ਸਾਰਾ, ਸਾਡੇ ਕੋਲ ਘਰ ਦਾ ਹੀ ਆ ਆਪਣਾ ਹੀ
ਘਰ ਦਾ ਹੀ ਮਾਲ ਆ ਬਾਈ ਹਰਾਂ ਕੋਲੇ ਸੱਜਣੋ। ਵੇਖੋ ਜਿੰਨਾ ਦੁੱਧ ਯਾਰ ਦਿੱਤਾ ਨਾ ਬਾਈ ਨੇ ਓਨਾ ਹੀ ਦੱਸਿਆ, ਕੋਈ ਐ ਨਹੀਂ ਇਹਦੇ ਨਹੀਂ ਤੁਹਾਨੂੰ ਤੇਰਾਂ ਚੌਦਾਂ ਕਹਿਤਾ। ਵੇਖੋ ਮੋੜ ਲਿਆ ਮੋੜ ਲਿਆ, ਭਾਜੀ ਨਾ ਜਾਵੇ। ਵੇਖੋ ਸੱਜਣੋ, ਉਸ ਏਰੀਏ ਦੀਆਂ ਮਈਆਂ ਵਿਖਾ ਰਹੇ ਤੁਹਾਨੂੰ ਜਮਾਂ ਬਾਰਡਰ ਵਾਲੀਆਂ। ਤੇ ਆ ਵੀ ਮੈਂ ਨਾ ਸੱਜਣੋ ਦੋ ਡੇਢ ਮਹੀਨਾ ਜਿਹੜਾ ਪਿਆ, ਇਹਨੂੰ ਚੰਗ ਚੰਗਾ ਰਾਸ਼ਨ ਪਾ ਲਿਆ ਜੋ।
ਹਾਂ ਸਰ, ਸਹੀ ਡੇਢ ਮਹੀਨਾ ਪੂਰਾ।
ਬਾਕੀ ਸੱਜਣੋ ਬਾਈ ਹਰਾਂ ਨਾਲ ਨਾ ਮੇਰੀਆਂ ਗੱਲਾਂ ਬਾਤਾਂ ਹੋਈਆਂ ਤੇ ਆ ਮਾਲ ਸਾਰਾ ਘਰੇ ਰੱਖਿਆ ਹੋਇਆ, ਤੇ ਤਾਂ ਕਰਕੇ ਦੋ ਮਈਆਂ ਜਿਹੜੀਆਂ ਵੀਰ ਹਰਾਂ ਨੇ ਵਿਕਾਊ ਕੀਤੀਆਂ ਕਿ ਪਸ਼ੂ ਵੀਰ ਕਹਿੰਦਾ ਯਾਰ ਜ਼ਿਆਦੇ ਹੋ ਗਏ, ਤੇ ਸੋਚਿਆ ਵੀ ਦੋ ਕੁ ਜਾਨਵਰ ਵਿੱਚੋਂ ਜਿਹੜੇ ਆਪਾਂ ਫੋਰ ਸੇਲ ਵਿਕਾਊ ਕਰ ਦਈਏ। ਤੇ ਕਰ ਲਓ ਚੈੱਕ, ਦੇਖੋ। ਤੇ ਵੀਰੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਇਹਦਾ ਰੇਟ ਪਝੱਤਰ ਕਰਦੇ ਜੀ।
ਜੈ ਜੀ ਦੇ ਦਈਏ ਵੀਰੇ, ਦੋ ਮਹੀਨੇ ਸਾਂਭਣੀ ਵੀ ਆ ਕਿਸੇ ਭੈਣ ਭਰਾ ਨੇ, ਕਿੰਨੇ ਦੀ ਦੇ ਦਈਏ?
ਇਹ ਸੱਤਰ ਦੀ ਦੇ ਸੱਤਰ।
ਹੈ ਸੱਤਰ ਹਜ਼ਾਰ ਦੀ। ਲਓ ਵੀ ਸੱਜਣੋ, ਸੱਤਰ ਹਜ਼ਾਰ ਦੀ ਵੀਰ ਕਹਿੰਦਾ। ਬਾਕੀ ਤੁਸੀਂ ਜਦੋਂ ਕਨੈਕਟ ਕਰੋਗੇ ਮੌਕੇ ਤੇ ਹਨਾ, ਮਾਂ ਹੋ ਜੂਗੀ ਜਿੱਥੇ ਸੈਟਿੰਗ ਹੁੰਦੀ ਹੋਈ। ਬਾਕੀ ਸਰ ਮੂੰਹ
ਬਾਕੀ ਉਹ ਵੀ ਵਿਖਾ ਦੇ ਭਾਵੇਂ ਮਾਰ ਕੇ ਮਾਲ ਆਪਣੀ ਕੋਲ।
ਸਾਰੀ ਕੁਆਲਿਟੀ ਮੈਂ ਤੁਹਾਨੂੰ ਵਿਖਾਤੀ। ਤੇ ਆ ਵੀ ਮੈਂ ਨਾ ਓਕੇ ਰਿਪੋਰਟ ਆ ਸੱਜਣੋ, ਚੰਗੀ ਆ, ਕਰ ਲਿਓ ਖਰੀਦਦਾਰੀ। ਸੱਜਣੋ, ਆ ਵੀਰ ਹਰਾਂ ਦਾ ਪਸ਼ੂ ਆ, ਆ ਇਹਦੀ ਕੱਟੀ ਹੈ ਨਾ ਬਾਈ ਪਿਛਲੇ ਸੂਏ ਦੀ।
ਆਹ ਮੈਂ ਇਹ ਸੂਏ, ਆਹ ਦੂਜੇ ਸੂਏ ਦੀ।
ਕਿਆ ਬਾਤ ਆ ਪਸ਼ੂ ਵੀਰ ਹਰਾਂ ਨੇ ਜਿਵੇਂ ਦੱਸਿਆ, ਆਹ ਕੱਟੀ ਬੱਚੇ ਬਹੁਤ ਟੌਪ ਦੇ ਲਾਉਂਦੀ ਬਾਈ ਹਨਾ।
ਉਹ ਪਹਿਲੇ ਦੀ ਨੀਲੀ ਵਾਲੀ ਆ ਪਿਓਰ। ਹਾਂ।
ਲਓ ਸੱਜਣੋ, ਆਹ ਕੱਟੀ ਪਹਿਲੇ ਸੂਏ ਦੀ ਜਿਹੜੀ ਨੀਲੀ ਰਾਵੀ ਦੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਵੇਚ ਲੈਣ ਵਾਲੀ ਵਿਖਾਈ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।